ਭਾਈ, ਤੁਹਾਡੇ ਨਾਲ ਅਕਵਾਇਰ ਦਾ ਜਿਹੜਾ ਕਰਨ ਦਾ ਕੰਮ ਸ਼ੁਰੂ ਹੋਇਆ ਤੇ ਨਹੀਂ ਹੋਇਆ?
ਅਜੇ ਵੀਰ, ਅੱਗੇ ਅਸੀਂ ਉੱਡਦੀ ਅਫਵਾਹ ਸੁਣਦੇ ਸਾਂ, ਕੱਲ੍ਹ ਸਾਡੇ ਤੇ ਹੱਲਾ ਹੋਇਆ।
ਕਿਵੇਂ?
ਕੱਲ੍ਹ ਕੋਈ ਤੁਹਾਡੇ ਗੌਰਮੈਂਟ ਦਾ ਬੰਦਾ ਆਇਆ, ਅਸੀਂ ਤਾਂ ਜਾਣਦੇ ਨਹੀਂ, ਘਰ ਕੇ ਜਾਣਦੇ ਨੇ।
ਕੱਲ੍ਹ ਮਾਈਨਿੰਗ ਮੰਤਰੀ ਆਇਆ ਪੰਜਾਬ ਸਰਕਾਰ ਦਾ।
ਆਹੋ, ਤੇ ਉਹਨੇ ਬੜਾ ਯਤਨ ਕੀਤਾ ਵੀ ਸਾਨੂੰ ਉੱਥੇ ਪਹੁੰਚ ਲੈਣ ਦਿਓ,
ਉੱਥੇ ਪਹੁੰਚ ਲੈਂਦਾ, ਮਤਲਬ ਜ਼ਮੀਨ ਜਿੱਥੇ ਪੋਟਾਸ਼ ਨਿਕਲਿਆ ਜੀ।
ਜਿੱਥੇ ਪੋਟਾਸ਼ ਨਿਕਲੀ ਹੈ। ਤੇ ਸਾਡੇ ਬੰਦਿਆਂ ਨੇ ਕਿਹਾ ਵੀ ਇਹ ਤੁਸੀਂ, ਤੁਹਾਡੇ ਅੱਗੇ ਜੋੜਦੇ ਹਾਂ ਹੱਥ, ਤੇ ਤੁਸੀਂ ਨਾ ਜਾਓ, ਤੇ ਜੇ ਤੁਸੀਂ ਜਾਣਾ ਤਾਂ ਸਾਡੇ ਉੱਤੋਂ ਦੀ ਗੱਡੀਆਂ ਲੰਘਾ ਦਿਓ, ਸਾਨੂੰ ਮਾਰ ਦਿਓ।
ਬਾਪੂ, ਜ਼ਮੀਨ ਕਿਉਂ ਨਹੀਂ ਦੇਣੀ? ਹੁਣ ਕਿੰਨੇ ਰੁਪਈਆਂ ਨੂੰ, ਕਿੰਨੇ ਕਰੋੜ ਨੂੰ ਕਿੱਲਾ ਵੇਚਣਾ ਤੁਸੀਂ?
ਅਸੀਂ ਕਿਸੇ ਕਰੋੜਾਂ ਦਾ ਮਤਲਬ ਹੀ ਨਹੀਂ ਸਾਨੂੰ। ਅਸੀਂ ਤਾਂ ਸਾਡੀ ਜ਼ਮੀਨ, ਅਸੀਂ ਉੱਜੜ ਕੇ ਆਏ ਹਾਂ ਤੇ ਟਿੱਬੇ ਰਹਿਣ ਸਾਡੀ ਜ਼ਮੀਨ ਦੇ, ਛੱਪੜਾਂ 'ਚ ਰਹੇ ਹੁਣ ਤੀਕਰ। ਹੁਣ ਅਸੀਂ ਘਰ ਬਣਾਏ ਨੇ ਤੇ ਹੁਣ ਅਸੀਂ ਰੋਟੀ ਲੱਗੇ ਖਾਣ 2 ਸਾਲਾਂ ਦੇ। ਅਸੀਂ ਸਾਨੂੰ ਉਜਾੜਨਾ ਚਾਹੁੰਦੇ, ਉੱਜੜਨਾ ਨਹੀਂ ਚਾਹੁੰਦੇ, ਅਸੀਂ ਤਾਂ ਮਰਨਾ ਚਾਹੁੰਦੇ ਹਾਂ। ਸਾਰੇ ਇੱਥੇ ਜਿੰਨੇ ਬੰਦੇ ਪਾਕਿਸਤਾਨ 'ਚੋਂ ਆਏ ਨੇ, ਇਹਦੀ ਮਾੜੀ ਹਾਲਤ ਸੀ। ਇਹਦੀ ਮਾੜੀ ਹਾਲਤ ਤਾਂ ਕਿਸੇ ਕਿਸੇ ਕੌਮ ਦੀ ਨਾ ਹੋਵੇ, ਦੁਸ਼ਮਣ ਕੌਮ ਉਹਦੀ ਵੀ ਨਾ ਹੋਵੇ, ਜਿਹਦੀ ਸਾਡੀ ਹਾਲਤ ਮਾੜੀ ਹੋਈ ਸੀ।
ਅੱਛਾ
ਅਸੀਂ ਤਾਂ ਰੋ ਕੇ ਦਿਨ ਕੱਢੇ ਨੇ ਵੀ ਜੀ ਹੁਣ ਅਸੀਂ ਪੁਰਾਣੀਆਂ ਜ਼ਮੀਨਾਂ ਸੀ, ਬਣਾ ਬਣੂ ਕੇ ਪਾਣੀ ਲਾਏ ਨੇ, ਪੈਲੀਆਂ ਬਣੀਆਂ ਨੇ, ਤੇ ਹੁਣ ਸਾਨੂੰ ਆਂਹਦੇ ਤੁਸੀਂ ਇੱਥੋਂ ਚਲੇ ਜਾਓ। ਅਸੀਂ ਕਿਵੇਂ ਚਲੇ ਜਾਵਾਂਗੇ?
ਬਾਪੂ, ਫਿਰ ਉਧਰ ਕਿੱਦਾਂ ਦੇ ਘਰ ਸੀਗੇ ਤੁਹਾਡੇ?
ਉੱਧਰ ਤਾਂ ਯਾਰ ਮਹਿਲ ਸੀ, ਤੈਨੂੰ ਕੀ ਦੱਸੀਏ। ਜੇ ਉਹ ਮਹਿਲ ਵੱਲ ਜਾਈਏ ਤੇ ਰੋਣ ਵਗਦਾ ਉੱਥੇ ਜਾ ਕੇ, ਜਿਹੜੇ ਛੱਡ ਕੇ ਆਏ ਆ। ਇਹਦੇ ਵਿੱਚ 10 ਬੰਦੇ ਇਸ ਬੰਨੇ ਰਹਿੰਦੇ ਸੀ, 10 ਇਸ ਬੰਨੇ, ਡਿਉਢੀ ਸੀ।
ਠੀਕ ਹੈ।
ਹੈਂ, 25 25 20 20 ਮੱਝਾਂ ਛੱਡ ਕੇ ਆਏ ਆ, ਪੰਜ ਪੰਜ ਚਾਰ ਚਾਰ ਘੋੜੀਆਂ ਛੱਡ ਕੇ ਆਏ ਆ ਪਾਕਿਸਤਾਨ 'ਚ, ਤੇ ਚੌ ਚੌ ਪੰਜਾਂ ਪੰਜਾਂ ਜੋਗਾਂ ਦੀਆਂ ਵਾਹੀਆਂ ਸਨ।
ਪਾਕਿਸਤਾਨ 'ਚ।
ਅਸੀਂ ਤਾਂ ਐਡੇ ਸੌਖੇ ਜਿਵੇਂ ਹੁਣ ਸੌਖੇ ਆ। ਇਹ ਤੇ ਅੱਗ ਲਾਉਣ ਵਾਲੀ ਗੱਲ ਆ, ਸਾੜ ਦਿਨ ਖਲੋਤਿਆਂ ਨੂੰ ਸਾੜ ਦੇਣ ਮਾਰਨ ਨਾਲੋਂ।
ਮਤਲਬ ਤੁਸੀਂ ਕਹਿੰਦੇ ਹੋ ਵੀ ਪਹਿਲਾਂ ਜਿਹੜਾ 80 ਸਾਲ ਪਹਿਲਾਂ ਕੰਮ ਹੋਇਆ ਤੇ ਹੁਣ ਦੁਬਾਰਾ ਫੇਰ ਹੋਣ ਲੱਗ ਗਿਆ ਤੁਹਾਡੇ ਨਾਲ?
ਹਾਂ, ਦੁਬਾਰਾ ਸਾਨੂੰ ਤਾਂ ਹੁਣ ਨੀਂਦ ਨਹੀਂ ਆਉਣ ਡਈ।
ਜਿਹੜਾ ਹੈਗਾ ਅੱਜ ਦੀ ਘੜੀ ਆ, ਹੁਣ ਸਰਕਾਰ ਪੂਰੀ ਤੱਤੀ ਕਾਹਲੀ ਹੈ ਵੀ ਭਾਈ ਜ਼ਮੀਨਾਂ ਦਿਓ।
ਉਹ ਤਾਂ ਕੱਲ੍ਹ ਆਏ ਸੀ, ਇਸੇ ਕਾਰਨ ਲਈ ਆਏ ਸੀ।
ਅੱਛਾ,
ਉਹ ਆਪਣਾ ਆਪਣਾ ਅਸਲਾ ਬੋਲਾ ਜੋ ਵੀ ਉਹਨਾਂ ਕਰਨਾ ਸੀ ਨਾ, ਉਹ ਤਾਂ ਸਲਾਮੀ ਲੈਣ ਆਏ ਸੀ, ਤੇ ਜਿਹਦੇ ਨਾਲ ਉਹ ਪੋਟਾਸ਼ ਉਹਨਾਂ ਨੇ ਕੱਢਣੀ, ਉਹ ਚੀਜ਼ਾਂ ਲੈ ਕੇ ਆਏ ਸੀ, ਬਣਾਈਆਂ ਸੀ ਉਹਨਾਂ ਨੇ।
ਹਾਂ ਹਾਂ ਹਾਂ।
ਉਹ ਉਹਨਾਂ ਜਿਹੜੇ ਉਹ ਉੱਥੇ ਆ ਜਾਂਦੇ ਤੇ ਉਹ ਗੱਡਣੀਆਂ ਸੀ ਉੱਥੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli ਇਸ ਵਕਤ ਮੌਜੂਦ ਹਾਂ ਮਲੋਟ ਦੇ ਉਹਨਾਂ ਪਿੰਡਾਂ ਦੇ ਵਿੱਚ, ਮੁਕਤਸਰ ਜ਼ਿਲ੍ਹੇ ਦਾ ਉਹ ਪਿੰਡ ਜਿਨ੍ਹਾਂ ਦੇ ਵਿੱਚ ਪੋਟਾਸ਼ ਦੇ ਭੰਡਾਰ ਨਿਕਲਿਆ। 1300 ਏਕੜ ਜਿਹੜਾ ਰਕਬਾ ਉਹ ਕਬਰ ਵਾਲਾ, ਕੱਟਿਆਂ ਵਾਲੀ ਤੇ ਸਰਾਵਾਂ ਬੋਦਲਾ, ਇਹ ਤਿੰਨ ਜ਼ਿਲ੍ਹਿਆਂ ਦੀ ਹੱਦ ਪੈਂਦੀ, ਸੌਰੀ ਤਿੰਨ ਪਿੰਡਾਂ ਦੀ ਹੱਦ ਤੇ ਹੈ, ਠੀਕ ਹੈ। ਤੇ ਕੱਲ੍ਹ ਇੱਥੇ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਜਿਹੜੇ ਮਾਈਨਿੰਗ ਮੰਤਰੀ ਨੇ, ਠੀਕ ਹੈ, ਉਹ ਵੀ ਇੱਥੇ ਪਹੁੰਚੇ ਸੀਗੇ ਤੇ ਕਿਸਾਨਾਂ ਵੱਲੋਂ ਕਰੜਾ ਵਿਰੋਧ ਉਹਨਾਂ ਦਾ ਕੀਤਾ ਗਿਆ, ਠੀਕ ਹੈ।
ਕਾਰਨ ਕੀ ਹੈ ਕਿ ਇਹਨਾਂ ਦੇ ਪਿੰਡਾਂ ਦੇ ਲੋਕ ਆਪਣੀਆਂ ਜ਼ਮੀਨਾਂ ਦੇਣ ਨੂੰ ਤਿਆਰ ਨੇ, ਜਾਂ ਇੱਥੇ ਕਦੋਂ ਖੁਦਾਈ ਸ਼ੁਰੂ ਹੋਈ ਹੈ, ਕਿਵੇਂ ਇਹਨਾਂ ਨੂੰ ਪਤਾ ਲੱਗਿਆ, ਖਾਸ ਕਰਕੇ ਉਹਨਾਂ ਬਜ਼ੁਰਗਾਂ ਦੀ ਜਿਹੜੇ ਕਿਸੇ ਟਾਈਮ ਪਾਕਿਸਤਾਨ ਤੋਂ ਉੱਜੜ ਕੇ ਇੱਥੇ ਆਏ ਸੀਗੇ, ਠੀਕ ਆ, ਫਿਰ ਉਹਨਾਂ ਨੇ ਆਪਦੇ ਬਹੁਤ ਔਖਾ ਜੀਵਨ ਬਸਰ ਕਰਨ ਤੋਂ ਬਾਅਦ ਅੱਜ ਜਿਹੜਾ ਹੈਗਾ ਸੁੱਖ ਦੀ ਰੋਟੀ ਖਾਣ ਲੱਗੇ, ਤਾਂ ਫਿਰ ਤੋਂ ਦੁਬਾਰਾ ਉਹਨਾਂ ਦਾ ਇੱਕ ਵਾਰੀ ਉਜੜਨਾ ਲਗਭਗ ਤੈਅ ਆ। ਮੇਰੇ ਨਾਲ ਬਜ਼ੁਰਗ ਨੇ ਕਬਰ ਵਾਲਾ ਪਿੰਡ ਤੋਂ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਪੂ ਤੁਹਾਡਾ ਨਾਂ ਕੀ ਹੈ?
ਪਾਲਾ ਸਿੰਘ।
ਬਾਪੂ ਮੰਨ ਲਓ ਤੁਹਾਡੇ ਜਿਹੜੇ ਹੁਣ ਸਰਕਾਰ ਨੇ ਮੰਨ ਲਓ ਅਕਵਾਇਰ ਕਰਨੀ ਹੈ ਜ਼ਮੀਨ 1300 ਕਿੱਲਾ, ਹੈ ਨਾ, ਪਟਾਸ਼ ਨਿਕਲਿਆ, ਉਹਦੇ ਬਾਰੇ ਤੁਸੀਂ ਥੋੜਾ ਚਾਨਣਾ ਪਾਓ ਲੋਕਾਂ ਨੂੰ।
ਹਾਂਜੀ ਹਾਂਜੀ ਹਾਂਜੀ। ਅਸੀਂ ਉਹਨੂੰ ਨਾ ਪਟਾਸ ਪੈਲੀ ਤੇ ਦੇਣੀ ਕਿਤੇ ਨਹੀਂ, ਪਟਾਸ ਉਹਨਾਂ ਨੂੰ ਕੱਢਣ ਨਹੀਂ ਦੇਣੀ, ਨਹੀਂ ਕੱਢਣ ਦੇਣੀ।
ਕਿਉਂ
ਉਹ ਜਿਵੇਂ ਉਹ ਕਹਣ ਨਾ ਵੀ ਇਕੱਲਾ ਉਹਦੀ ਪਟਾਸ ਕੱਢ ਲਾਂਗੇ, ਅਸੀਂ ਉਹ ਵੀ ਨਹੀਂ ਕੱਢਣ ਦੇਣੀ। ਅਸਾਂ ਜਦ ਰਕਬਾ ਹੀ ਨਹੀਂ ਦੇਣਾ।
ਨਹੀਂ ਤੁਹਾਡੇ ਨਾਲ ਸੈਂਟਰ ਦੇ ਜਾਂ ਪੰਜਾਬ ਸਰਕਾਰ ਦੇ ਵਜ਼ੀਰ ਗੱਲਬਾਤ ਕਰਦੇ ਆ ਵੀ ਭਾਈ ਤੁਹਾਡੇ ਨਾਲ ਅਕਵਾਇਰ ਦਾ ਜਿਹੜਾ ਕਰਨ ਦਾ ਕੰਮ ਸ਼ੁਰੂ ਹੋਇਆ ਤੇ ਨਹੀਂ ਹੋਇਆ?
ਅਜੇ ਵੀਰ ਅੱਗੇ ਅਸੀਂ ਉੱਡਦੀ ਅਫਵਾਹ ਸੁਣਦੇ ਸਾਂ, ਕੱਲ੍ਹ ਸਾਡੇ ਤੇ ਹੱਲਾ ਹੋਇਆ।
ਕਿਵੇਂ?
ਕੱਲ੍ਹ ਕੋਈ ਤੁਹਾਡੇ ਗੌਰਮੈਂਟ ਦਾ ਬੰਦਾ ਆਇਆ, ਅਸੀਂ ਤਾਂ ਜਾਣਦੇ ਨਹੀਂ, ਕਾਕੇ ਜਾਣਦੇ ਨੇ।
ਕੱਲ ਮਾਈਨਿੰਗ ਮੰਤਰੀ ਆਇਆ ਪੰਜਾਬ ਸਰਕਾਰ ਦਾ,
ਆਹੋ, ਤੇ ਉਹਨੇ ਬੜਾ ਯਤਨ ਕੀਤਾ ਵੀ ਸਾਨੂੰ ਉੱਥੇ ਪਹੁੰਚ ਲੈਣ ਦਿਓ
ਉੱਥੇ ਪਹੁੰਚ ਲੈਂਦਾ ਮੰਨ ਲਓ ਜ਼ਮੀਨ ਜਿੱਥੇ ਪਟਾਸ਼ ਨਿਕਲਿਆ ਜੀ।
ਜਿੱਥੇ ਪਟਾਸ ਨਿਕਲੀ ਹੈ। ਤੇ ਸਾਡੇ ਬੰਦਿਆਂ ਨੇ ਕਿਹਾ ਵੀ ਇਹ ਤੁਸੀਂ ਤੁਹਾਡੇ ਅੱਗੇ ਜੋੜਦੇ ਹੱਥ ਤੇ ਤੁਸੀਂ ਨਾ ਜਾਓ, ਤੇ ਜੇ ਤੁਸੀਂ ਜਾਣਾ ਤਾਂ ਸਾਡੇ ਉੱਤੋਂ ਦੀ ਗੱਡੀਆਂ ਲੰਘਾ ਦਿਓ, ਸਾਨੂੰ ਮਾਰ ਦਿਓ, ਤੇ ਇੱਥੇ ਬੱਸ ਨਹੀਂ ਹੋਵੇਗੀ। ਜੇ ਮਾਰਨ ਆ ਗਈ ਤਾਂ ਫਿਰ ਤਾਂ ਬਹੁਤ ਲੰਮੀ ਚੌੜੀ ਗੱਲ ਹੋਵੇਗੀ, ਬਹੁਤ ਲੰਮੀ ਚੌੜੀ ਗੱਲ ਹੋਵੇਗੀ ਜੇ ਇੱਥੇ ਗੱਲ ਆਈ ਤਾਂ।
ਬਾਪੂ ਕਿੰਨੇ ਪਿੰਡਾਂ ਦੇ ਕੱਲ ਬੰਦਿਆਂ ਨੇ ਮੰਤਰੀ ਦਾ ਵਿਰੋਧ ਕੀਤਾ?
ਇਹ ਤਿੰਨਾਂ ਪਿੰਡਾਂ ਦੇ ਬੰਦੇ, ਚੌਂ ਪਿੰਡਾਂ ਦੇ, ਪੰਜਾਂ ਪਿੰਡਾਂ ਦੇ ਫਿਰ ਪੁੱਛੋ ਤਾਂ ਗੁਰੂਸਰ, ਪੱਕੀ, ਕਬਰ ਵਾਲਾ, ਕੱਟਿਆਂ ਵਾਲਾ, ਸਲਾਵਾਂ, ਸਪਾਲਾਂ ਦੇ ਬੰਦੇ ਵੀ ਸੀ।
ਚੌ ਪਿੰਡਾਂ ਦੇ। ਕਿਹੜੇ ਕਿਹੜੇ ਪਿੰਡਾਂ ਦੇ? ਜੀ, ਪੱਕੀ, 6। ਤੇ ਕਿੰਨਾ ਇਕੱਠ ਸੀਗਾ ਕੁੱਲ ਕੱਲ?
ਕੱਲ੍ਹ ਇਕੱਠ ਤਾਂ ਅਸੀਂ ਉਹਦੇ ਤੋਂ ਡਰਦਿਆਂ ਥੋੜ੍ਹਾ ਕੀਤਾ।
ਠੀਕ ਹੈ,
ਇਕੱਠ ਤਾਂ ਇੰਨਾ ਹੋ ਸਕਦਾ ਪਿੰਡੋਂ ਕਬਰ ਵਾਲੇ ਤੁਰ ਪੈਂਦੇ ਨਾ, ਤੇ ਜਿੱਥੇ ਉਹ ਆਣ ਕੇ ਖਲੋਤੇ ਸੀ ਇੱਥੋਂ ਤੱਕ ਥਾਂ ਨਹੀਂ ਮਿਲਣਾ ਉਹਨੂੰ ਇੱਥੇ ਆਉਣ ਦਾ।
ਹਾਂ ਜੀ। ਤੇ ਬਾਪੂ ਜਿਹੜਾ ਮੰਨ ਲਓ ਕੱਲ ਪੁਲਿਸ ਕਿੰਨੀ ਸੀਗੀ ਨਾਲ?
ਪੁਲਿਸ ਤਾਂ ਚੌਕੀ ਸੀ, ਪੁਲਿਸ ਤੇ ਇਹਨਾਂ ਨੇ ਮੁੜ ਕੇ ਉਹ ਵੀ ਮੰਗਵਾ ਲਈ, ਆਪਣੇ ਦੀ ਮੁਕਤਸਰ ਦੀ ਮੰਗਵਾ ਲਈ ਸੀ।
ਬਾਪੂ ਜ਼ਮੀਨ ਕਿਉਂ ਨਹੀਂ ਦੇਣੀ? ਹੁਣ ਕਿੰਨੇ ਰੁਪਈਆਂ ਨੂੰ, ਕਿੰਨੇ ਕਰੋੜ ਨੂੰ ਕਿੱਲਾ ਵੇਚਣਾ ਤੁਸੀਂ?
ਅਸੀਂ ਕਿਸੇ ਕਰੋੜਾਂ ਦਾ ਮਤਲਬ ਹੀ ਨਹੀਂ ਸਾਨੂੰ, ਅਸੀਂ ਤਾਂ ਸਾਡੀ ਜ਼ਮੀਨ, ਅਸੀਂ ਉੱਜੜ ਕੇ ਆਏ ਹਾਂ ਤੇ ਟਿੱਬੇ ਰਹਿਣ ਸਾਡੀ ਜ਼ਮੀਨ ਦੇ, ਛੱਪਰਾਂ 'ਚ ਰਹੇ ਹੁਣ ਤੀਕਰ। ਹੁਣ ਅਸੀਂ ਘਰ ਬਣਾਏ ਨੇ ਤੇ ਹੁਣ ਅਸੀਂ ਰੋਟੀ ਲੱਗੇ ਖਾਣ 2 ਸਾਲਾਂ ਦੇ। ਅਸੀਂ ਸਾਨੂੰ ਉਜਾੜਨਾ ਚਾਹੁੰਦੇ, ਉੱਜੜਨਾ ਨਹੀਂ ਚਾਹੁੰਦੇ, ਅਸੀਂ ਤਾਂ ਮਰਨਾ ਚਾਹੁੰਦੇ ਹਾਂ। ਜ਼ਮੀਨ ਕਿਸੇ ਕੀਮਤ 'ਤੇ ਨਹੀਂ ਦੇਣੀ, ਭਾਵੇਂ ਕਿੰਨੇ ਕਰੋੜ ਦੇਈ ਜਾਣ।
ਥੋੜੀ ਮਾੜਾ ਪਿੱਛੋਂ ਦੱਸੋ ਵੀ ਤੁਸੀਂ, ਤੁਹਾਡਾ ਪਿੱਛਾ ਕਿੱਥੋਂ ਦਾ ਸੀਗਾ? ਪਾਕਿਸਤਾਨ ਦਾ ਸੀ?
ਪਿੱਕਾ ਪਾਕਿਸਤਾਨ ਦਾ ਸੀ। ਸਾਰੇ ਇੱਥੇ ਜਿੰਨੇ ਬੰਦੇ ਪਾਕਿਸਤਾਨ 'ਚੋਂ ਆਏ ਨੇ, ਪਾਕਿਸਤਾਨੀਆਂ ਨੇ ਸਾਰੇ।
ਠੀਕ ਹੈ।
ਜਿਹੜੇ ਤੁਸੀਂ ਸਰਾਵਾਂ ਵਾਲੇ ਲਓਗੇ ਉਹ ਵੀ ਪਾਕਿਸਤਾਨੀਆਂ ਨੇ, ਕੱਟੇ ਵਾਲੇ ਲਓਗੇ ਉਹ ਵੀ ਪਾਕਿਸਤਾਨੀ, ਸਾਰੇ ਪਿੰਡ ਪਾਕਿਸਤਾਨੀਆਂ ਦੇ ਨੇ।
ਸ਼ੁਰੂ 'ਚ ਉਦੋਂ ਕਿਵੇਂ ਦਿਨ ਸੀਗੇ, ਜ਼ਿੰਦਗੀ ਕਿਵੇਂ ਨਿਕਲੀ ਜਦੋਂ ਤੁਸੀਂ ਉੱਜੜ ਕੇ?
ਉਦੋਂ ਦੇ ਏਡੇ ਮਾੜੇ ਦਿਨ ਸੀ, ਕਈ ਕਈ ਦਿਨ ਰੋਟੀ ਨਹੀਂ ਮਿਲੀ, ਲੋਕਾਂ ਦੇ ਅੱਧੇ ਅੱਧੇ ਜੀਅ ਗੁਆਚ ਗਏ ਸੀ, ਫਿਰ ਦੁਬਾਰਾ ਜਾ ਕੇ ਲੱਭ ਲੁੱਭ ਕੇ ਲਿਆਂਦੇ। ਐਡੀ ਮਾੜੀ ਹਾਲਤ ਸੀ। ਐਡੀ ਮਾੜੀ ਹਾਲਤ ਤਾਂ ਕਿਸੇ ਕਿਸੇ ਕੌਮ ਦੀ ਵੀ ਨਾ ਹੋਵੇ, ਦੁਸ਼ਮਣ ਕੌਮ ਉਹਦੀ ਵੀ ਨਾ ਹੋਵੇ, ਜਿੱਡੀ ਸਾਡੀ ਹਾਲਤ ਮਾੜੀ ਹੋਈ ਸੀ।
ਅੱਛਾ।
ਅਸੀਂ ਤਾਂ ਰੋ ਕੇ ਦਿਨ ਕੱਢੇ ਨੇ। ਤੇ ਜੀ ਹੁਣ ਅਸੀਂ ਪੁਰਾਣੀਆਂ ਜ਼ਮੀਨਾਂ ਸੀ, ਬਣਾ ਬਣੂ ਕੇ ਪਾਣੀ ਲਾਏ ਨੇ, ਪੈਲੀਆਂ ਬਣੀਆਂ ਨੇ, ਤੇ ਹੁਣ ਸਾਨੂੰ ਆਂਹਦੇ ਤੁਸੀਂ ਇੱਥੋਂ ਚਲੇ ਜਾਓ। ਅਸੀਂ ਕਿਵੇਂ ਚਲੇ ਜਾਵਾਂਗੇ? ਸਾਨੂੰ ਮਰਨਾ ਮਨਜ਼ੂਰ, ਅਸੀਂ ਨਹੀਂ ਜ਼ਮੀਨ ਨਹੀਂ ਦੇਣੀ, ਕਿਸੇ ਕੀਮਤ 'ਤੇ ਨਹੀਂ ਦੇਣੀ।
ਤੇ ਬਾਪੂ ਮੰਨ ਲਓ ਤੁਹਾਡੀ ਉਮਰ ਕਿੰਨੀ ਹੈ ਹੁਣ?
ਉਮਰ ਮੇਰੀ ਹੈਗੀ 86 ਸਾਲ, 87।
ਬੜਾ ਹੱਲਾ ਗੁੱਲਾ ਦੇਖਿਆ ਤੁਹਾਡਾ?
ਉਹ ਪੂਰਾ ਲਗਲਾ ਵੇਖਿਆ।
ਕਿੰਨੇ ਸਾਲ ਦੇ ਸੀ ਉਦੋਂ ਤੁਸੀਂ?
ਉਹ 7 ਸਾਲ ਦੇ ਹਾਂ।
ਮਤਲਬ ਤੁਸੀਂ ਆਪ ਤੁਰ ਕੇ ਆਪਦੀ ਮਾਂ ਨਾਲ, ਆਪਦੇ ਪਿਓ ਨਾਲ ਆਏ ਹੋਗੇ ਉਧਰੋਂ?
ਆ ਤੁਰ ਤੁਰ ਕੇ ਸਿੱਧੇ ਸੱਤ ਜਿਹੜੇ ਛੋਟੇ ਸੀ ਉਹ ਗੱਡਾ ਸੀ ਸਾਡੇ ਕੋਲ, ਗੱਡਾ ਲੱਕੜ ਦੇ ਗੱਡੇ ਹੁੰਦੇ ਸੀ।
ਠੀਕ ਹੈ।
ਤੇ ਉਹਦੇ ਵਿੱਚ ਕੋਈ 2-4 ਬੋਰੀਆਂ ਆਟਾ ਸੀ ਜਾਂ ਕੋਈ ਮਾੜਾ ਮੋਟਾ ਨਿਆਣਿਆਂ ਦਾ ਸਮਾਨ ਸੀ। ਬਾਕੀ ਜਿੰਨੇ ਜੀਅ ਸਨ, ਜਿੰਨੇ ਵੀ ਸਾਡਾ ਕਾਫਲਾ ਸਾਰਾ ਤੁਰ ਕੇ ਆਉਂਦਾ ਸੀ। ਜਿਹੜੇ ਵੱਡੇ ਬੰਦੇ ਸਿਆਣੇ ਸਨ ਉਹਨਾਂ ਕੋਲ ਟਕਵੇ, ਬਰਛੇ, ਬੰਦੂਕਾਂ ਸਾਰਾ ਕੁਝ ਹੈਗਾ ਸੀ। ਪਰ ਅਸੀਂ ਤਾਂ ਜਿਹੜੇ ਹਿਸਾਬ ਦੇ ਅਸੀਂ ਤਾਂ ਫਿਰ ਗੱਡੇ ਦੇ ਨਾਲ ਮਗਰ ਮਗਰ ਤੁਰੇ ਆਉਣਾ।
ਬਾਪੂ ਫਿਰ ਉਧਰ ਕਿੱਦਾਂ ਦੇ ਘਰ ਸੀਗੇ ਤੁਹਾਡੇ?
ਉਧਰ ਤਾਂ ਯਾਰ ਮਹਿਲ ਸੀ, ਤੈਨੂੰ ਕੀ ਦੱਸੀਏ। ਜੇ ਉਹ ਮਹਿਲ ਵੱਲ ਜਾਈਏ ਤੇ ਰੋਣ ਵਗਦਾ ਉੱਥੇ ਜਾ ਕੇ, ਜਿਹੜੇ ਛੱਡ ਕੇ ਆਏ ਆ। ਹੁਣ ਤੂੰ ਜਾਏਗਾ, ਤੈਨੂੰ ਇੱਕ ਮੈਂ ਬੂਹਾ ਵਿਖਾਵਾਂਗਾ ਆਪਣਾ।
ਉਧਰੋਂ ਮਹਿਲ ਹਾਂ,
ਹੁਣ ਅੱਜ ਹੀ ਤੈਨੂੰ ਬੂਹਾ ਵਿਖਾਵਾਂਗਾ। ਇਹ ਆਪਣੀ ਡਿਉਢੀ ਸੀ ਵੱਡੀ, ਉਹ ਤੇਰੇ ਮਗਰਲੇ ਬੰਨੇ ਲਾਈਨ ਲੱਗੀ ਕੋਠਿਆਂ ਦੀ, ਅੱਗੇ ਉਹਦੇ ਬਰਾਂਡਾ ਸੀ। ਤੇ ਆਹ ਡਿਉਢੀ, ਆਹ ਜਿਹੜਾ ਬੂਹਾ, ਇਹਦੇ ਵਿੱਚ 10 ਬੰਦੇ ਇਸ ਬੰਨੇ ਰਹਿੰਦੇ ਸੀ, 10 ਇਸ ਬੰਨੇ, ਡਿਉਢੀ ਸੀ।
ਠੀਕ ਹੈ।
ਹੈਂ, 25 25 20 20 ਮੱਝਾਂ ਛੱਡ ਕੇ ਆਏ ਆ, 5 5 4 4 ਘੋੜੀਆਂ ਛੱਡ ਕੇ ਆਏ ਆ ਪਾਕਿਸਤਾਨ 'ਚ, ਤੇ ਚੌ ਚੌ ਪੰਜਾਂ ਪੰਜਾਂ ਜੋਗਾਂ ਦੀਆਂ ਵਾਹੀਆਂ ਸਨ।
ਪਾਕਿਸਤਾਨ 'ਚ।
ਅਸੀਂ ਤਾਂ ਐਡੇ ਸੌਖੇ ਜਿਵੇਂ ਹੁਣ ਸੌਖੇ ਆ। ਇਹ ਤੇ ਅੱਗ ਲਾਉਣ ਵਾਲੀ ਗੱਲ ਆ, ਸਾਰ ਦਿਨ ਖਲੋਤਿਆਂ ਨੂੰ ਸਾਰ ਦਿਨ ਮਾਰਨ ਨਾਲੋਂ।
ਮਤਲਬ ਤੁਸੀਂ ਕਹਿੰਦੇ ਹੋ ਵੀ ਪਹਿਲਾਂ ਜਿਹੜਾ 80 ਸਾਲ ਪਹਿਲਾਂ ਕੰਮ ਹੋਇਆ ਤੇ ਹੁਣ ਦੁਬਾਰਾ ਫੇਰ ਹੋਣ ਲੱਗ ਗਿਆ ਤੁਹਾਡੇ ਨਾਲ?
ਹਾਂ, ਦੁਬਾਰਾ ਸਾਨੂੰ ਤਾਂ ਹੁਣ ਨੀਂਦ ਨਹੀਂ ਆਉਣ ਡਈ। ਅਸੀਂ ਤਾਂ ਉੱਠ ਉੱਠ ਕੇ ਭੱਜਣਾ ਰਾਤ ਨੂੰ। ਅਸੀਂ ਤਾਂ ਹੁਣ ਮਰੇ ਮਰਿਆ ਨਾ ਪਰਾਂ ਹੋ ਗਏ ਕਾਕਾ ਜੀ। ਸਾਡੀ ਬਹੁਤ ਮਾੜੀ ਹਾਲਤ ਹੁਣ ਜਿਹੜੀ ਹੁਣ ਹੋਣ ਡਈ ਹੈ। ਅਸੀਂ ਕਿਸੇ ਕੀਮਤ ਭਾਵੇਂ ਕਿੰਨੀ ਕੀਮਤ ਦੇਣੀ, ਜ਼ਮੀਨ ਨਹੀਂ ਦੇਣੀ, ਨਾ ਹੈ ਤੋਂ ਉੱਠਣਾ, ਸਾਨੂੰ ਮਾਰ ਦੇਣ।
ਤੁਹਾਡੇ ਆਪ ਦੇ ਕਿੰਨੇ ਕਿੱਲੇ ਆ ਗਏ ਉਹਦੇ 'ਚ?
ਕਿੱਲੇ ਤਾਂ ਬਹੁਤਾ, ਕਿੱਲਿਆਂ ਨੂੰ ਕੀ ਲੈਣਾ ਜੋ ਤੁਹਾਨੂੰ ਸਾਰਾ ਰਕਬਾ ਦੇ ਦਿੱਤਾ, ਰਕਬਾ ਦੇ ਦਿੱਤਾ ਤੁਹਾਨੂੰ, ਇੰਨੇ ਇੰਨੇ ਕਿੱਲੇ ਰਕਬਾ ਹੈ।
1300 ਕਿੱਲਾ ਆ ਗਿਆ।
ਹਾਂ,
ਮੰਨ ਲਾ ਜੇ ਤੁਹਾਨੂੰ ਸਰਕਾਰ ਕਹਦੇ ਵੀ ਬਈ ਇੰਨੇ ਕਰੋੜ ਰੁਪਏ ਲੈ ਲਓ ਕਿੱਲੇ ਦਾ, ਤੁਸੀਂ ਲੈਣਾ ਨਹੀਂਗਾ।
ਨਹੀਂ ਲੈਣਾ ਭਾਵੇਂ ਕਿੰਨੇ ਕਰੋੜ ਦੇ। ਮੁੱਕ ਦੀ ਗੱਲ, ਅਸੀਂ ਇੱਥੋਂ ਉੱਠਣਾ ਨਹੀਂ ਚਾਹੁੰਦੇ। ਅਸੀਂ ਤਾਂ ਮਰ ਕੇ ਅਜੇ ਥੋੜ੍ਹੇ ਜਿਹੇ ਪੈਰਾਂ ਦੇ ਖਲੋਤੇ ਹਾਂ, ਅਜੇ ਬੈਠੇ ਵੀ ਨਹੀਂ। ਬਰਾਨੀਆਂ ਜ਼ਮੀਨਾਂ ਸਨ, ਕਿਰਾਏ ਮਾਰ ਮਾਰ ਕੇ, ਵਖਤ ਕਰ ਕਰਕੇ, ਟਰਾਲੀਆਂ ਨੇ ਮਿੱਟੀਆਂ ਚੁਕਾ ਚੁਕਾ ਕੇ, ਮੁੱਲ ਮੁੱਲ ਮਿੱਟੀਆਂ ਚੁਕਾ ਕੇ ਵੀ ਤੂੰ ਆ ਮੇਥੋਂ ਇੰਨੇ ਲੱਖ ਲੈ ਲਈ, ਇੰਨੇ ਲੱਖ ਲੈ ਲਈ, ਮੇਰੀ ਮਿੱਟੀ ਚੁੱਕ ਦੇ।
ਨਹੀਂ, ਪੋਟਾਸ਼ ਦਾ ਜਿਹੜਾ ਤੁਹਾਨੂੰ ਕਦੋਂ ਕੁ ਪਤਾ ਲੱਗਿਆ ਵੀ ਤੁਹਾਡੇ ਖੇਤਾਂ 'ਚ ਪੋਟਾਸ਼ ਹੈ?
ਪੋਟਾਸ਼ ਤਾਂ ਇਹਨਾਂ ਨੂੰ ਮੇਰਾ ਖਿਆਲ ਕਿਹੜਾ ਸਾਲ ਸੀ ਉਹ ਜਦੋਂ ਆਏ ਸੀ?
1900 ਆਏ ਉਦੋਂ ਐਡਾ ਖਿਆਲ ਨਹੀਂ ਕੀਤਾ ਵੀ ਸਾਡੇ ਨਾਲ ਇਹ ਹਾਲਤ ਹੋਣੀ ਹੈ।
ਮਤਲਬ ਇੱਕ ਨਾ ਕਿਉਂਕਿ ਬਾਈ ਦੂਰੋਂ ਬੋਲੇ ਨਾ, ਦੱਸਦੇ ਆ ਕਿ ਇਹਨਾਂ ਦੇ ਪਿੰਡਾਂ ਦੇ ਵਿੱਚ 1982 80 82 ਚ ਪਹਿਲਾ ਬੋਰ ਕੀਤਾ ਸੀ। ਮੈਂ ਚਲੋ ਦੂਜੀ ਇੰਟਰਵਿਊ ਦੱਸ ਦੂੰ, ਮੈਂ ਥੋੜਾ ਬਾਪੂ ਦਾ ਜਿਹੜਾ ਹੈਗਾ ਕਿਉਂ ਪੁਰਾਣਾ ਤਜਰਬਾ ਉਹਦੇ ਬਾਰੇ ਜ਼ਿਆਦਾ ਗੱਲ ਕਰਦੇ ਹਾਂ। ਮੰਨ ਲਓ ਅੱਜ ਤੋਂ 40 45 ਸਾਲ ਪਹਿਲਾਂ ਤੋਂ ਤੁਹਾਡੇ ਖੋਜ ਚੱਲ ਰਹੀ ਹੈ, ਹੈਨਾ?
ਹਾਂ,
40 45 ਸਾਲ ਪਹਿਲਾਂ ਉਦੋਂ ਸਰਕਾਰ ਨੇ ਆ ਕੇ ਇੱਥੇ ਸ਼ੁਰੂ ਕੀਤਾ ਸੀਗਾ ਤੁਹਾਡਾ ਕੰਮ, ਤੇ ਹੁਣ ਜਿਹੜਾ ਹੈਗਾ ਅੱਜ ਦੀ ਘੜੀ ਆ, ਹੁਣ ਸਰਕਾਰ ਪੂਰੀ ਤੱਤੀ ਕਾਹਲੀ ਆ ਵੀ ਭਾਈ ਜ਼ਮੀਨਾਂ ਦਿਓ।
ਬਸ ਬਸ। ਉਹ ਤਾਂ ਕੱਲ੍ਹ ਆਏ ਸੀ, ਇਸੇ ਕਾਰਨ ਹੀ ਆਏ ਸੀ।
ਅੱਛਾ,
ਉਹ ਆਪਣਾ ਆਪਣਾ ਅਸਲਾ ਬੋਲਾ ਜੋ ਵੀ ਉਹਨਾਂ ਕਰਨਾ ਸੀ ਨਾ, ਉਹ ਤਾਂ ਸਲਾਮੀ ਲੈਣ ਆਏ ਸੀ।
ਹਾਂ
ਤੇ ਜਿਹਦੇ ਨਾਲ ਉਹ ਪਟਾਸ ਉਹਨਾਂ ਨੇ ਕੱਢਣੀ, ਉਹ ਚੀਜ਼ਾਂ ਲੈ ਕੇ ਆਏ ਸੀ, ਬਣਾਈਆਂ ਸੀ ਉਹਨਾਂ ਨੇ।
ਹਾਂ,
ਉਹ ਉਹਨਾਂ ਜਿਹੜੇ ਉਹ ਉੱਥੇ ਆ ਜਾਂਦੇ ਤੇ ਉਹ ਗੱਡਣੀਆਂ ਸੀ ਉੱਥੇ ਪਟਾਸ ਵਾਲੇ ਬੋਰ ਤੇ,
ਹਾਂ, ਪਟਾਸ਼। ਫਿਰ ਕੱਲ ਮੰਨ ਲਾ ਤੁਸੀਂ ਉਹ ਮਸ਼ੀਨਾਂ ਨੂੰ ਉੱਥੇ ਲੈ ਕੇ ਨਹੀਂ ਜਾਣ ਦਿੱਤਾ, ਇੱਕ ਵਾਰੀ ਮੁੜ ਗਏ, ਇੱਕ ਅਸਲਾ ਤੁਸੀਂ ਵਾਪਸ ਕਰ ਦਿਓ ਸਰਕਾਰ ਦਾ।
ਨਹੀਂ ਜਾਣ ਦਿੱਤਾ। ਉਹ ਜੀ ਅਸੀਂ ਉਹਨਾਂ ਨਾਲ ਲੜੇ ਨਹੀਂ, ਸਮਝੌਤੇ ਨਾਲ ਕੀਤਾ ਵੀ ਜੇ ਤੁਸੀਂ ਜਾਣਾ ਹੀ ਉੱਥੇ ਤੇ ਬਸ ਅਸੀਂ ਅੱਗੇ ਬੈਠੇ ਲੰਘਾ ਦਿਓ ਗੱਡੀ ਉੱਤੋਂ ਦੀ, ਮਾਰ ਦਿਓ, ਤੁਹਾਡੇ ਕੋਲ ਪਾਵਰ ਹੈ, ਪਾਵਰ ਨਾਲ ਕੀ ਗੱਲ ਹੈ, ਮਾਰ ਦਿਓ, ਅਸੀਂ ਜਿੰਨੇ ਮਰਜ਼ੀ ਮਾਰੀ ਜਾਓ। ਅਸੀਂ ਉੱਥੋਂ
ਤੋ ਇਹ ਕਈ ਵਾਰੀ ਬਜ਼ੁਰਗ ਤਾਂ ਕਿਉਂਕਿ ਨੂੰ ਮਿੱਟੀ ਨਾਲ ਮੋਹ ਹੁੰਦਾ ਹੈ ਨਾ, ਕਿਉਂਕਿ ਸਾਡੇ ਬਜ਼ੁਰਗਾਂ ਨੂੰ, ਪਿਓ ਦਾਦਿਆਂ ਨੂੰ ਤੁਹਾਨੂੰ ਮੋਹ ਬਹੁਤ ਆ। ਜਿਹੜਾ ਹੁਣ ਮੇਰੇ ਵਰਗੇ ਜਾਂ ਸਾਡੇ ਨਵੀਂ ਪਨੀਰੀ ਤੋਂ ਕਹਿੰਦਾ ਵੀ ਚਲੋ ਵਧੀਆ ਯਾਰ ਵਿਕਦੀਆਂ ਚੰਗਾ, ਅਸੀਂ ਕੋਈ ਕੈਨੇਡਾ ਕਨੂਡਾ ਜਾ ਕੇ ਰਹਿਣ ਲੱਗ ਜਾਂਗੇ।
ਕੈਨੇਡਾ ਢੂਆ ਮਾਰਨਾ, ਕੈਨੇਡਾ ਵਾਲਾ ਜਹਾਜ਼ ਕੱਲ੍ਹ ਅਜੇ ਆਇਆ ਉੱਥੋਂ, ਉਹ ਤਾਂ ਉਹਨਾਂ ਹੁਣ ਕੱਢ ਕੇ ਘੱਲ ਦਿੱਤੇ ਨੇ।
ਸੋ ਅੱਛਾ, ਅਮਰੀਕਾ ਵਾਲਾ ਕੱਲ੍ਹ ਟਰੰਪ ਨੇ ਮੋੜਿਆ। ਹਾਂ,
ਕੈਨੇਡਾ ਕਨੂਡਾ ਨਹੀਂ ਚੱਲਣੀ, ਅਸੀਂ ਤਾਂ ਮਿੱਟੀ ਦੇ ਕੀੜੇ ਮਿੱਟੀ 'ਚ ਹੀ ਰਹਿਣਾ।
ਨਹੀਂ ਬਾਪੂ, ਫਿਰ ਤੁਹਾਡੇ ਪੁੱਤ ਪੋਤੀਆਂ ਜਾਂ ਸਾਡੇ ਉਹ ਨਹੀਂ ਕਹਿੰਦੇ ਵੀ ਬਾਪੂ ਵਧੀਆ ਆਉਂਦਾ, ਆਪਣੀ ਜ਼ਮੀਨ ਆਉਂਦੀ, ਆਪਾਂ ਨੂੰ ਵੱਧ ਪੈਸੇ ਮਿਲ ਜਾਣਗੇ?
ਨਾ ਨਾ ਨਾ, ਉਹ ਖੇਤੀ ਕਰਦੇ ਨੇ ਵੀਰ।
ਤੇ ਉਹ ਵੀ ਖੇਤੀ ਕਰਦੇ ਆ। ਹਾਂ,
ਸਾਡੇ ਤੇ ਬੱਚੇ ਰੋਂਦੇ ਨੇ ਵੀ ਆਪਾਂ ਇੱਥੋਂ ਉੱਜੜ ਜਾਵਾਂਗੇ ਤੇ ਜਾਵਾਂਗੇ ਕਿੱਥੇ, ਬਹਾਂਗੇ ਕਿੱਥੇ, ਪੜਾਂਗੇ ਕਿੱਥੇ, ਰਹਾਂਗੇ ਕਿੱਥੇ? ਤੇਰੇ ਨਾਲ ਇਹ ਵੀਰ ਨਹੀਂ ਮਿਲਣਾ, ਇਹਦੇ ਨਾਲ ਮੈਂ ਨਹੀਂ ਮਿਲਣਾ, ਇਹਦੇ ਨਾਲ ਇਹ ਨਹੀਂ ਮਿਲਣਾ, ਕੀ ਪਤਾ ਕੀ ਕਰਨਾ ਇਹਨਾਂ ਨੇ। ਸਾਨੂੰ ਫਿਰ ਇੱਥੇ ਮਰਨਾ ਹੀ ਚੰਗਾ।
ਸੋ ਇਹ ਆਪਾਂ ਗੱਲਬਾਤ ਜਿਹੜੀ ਹੈਗੀ ਹੈ ਇਹਨਾਂ ਪਿੰਡਾਂ ਦੇ ਨਾਲ ਜਾਰੀ ਰੱਖਾਂਗੇ। ਬਾਪੂ ਨਾਲ ਗੱਲਬਾਤ ਕਰਨ ਦਾ ਮੇਨ ਮਕਸਦ ਇਹ ਸੀ ਕਿਉਂਕਿ ਇਹ ਪਹਿਲਾਂ ਵੀ ਉਜਾੜੇ 'ਚ ਆਏ ਆ, ਉਦੋਂ ਜਿਵੇਂ ਦੱਸਿਆ ਬਾਪੂ ਨੇ ਵੀ ਮਹਿਲਾਂ ਵਰਗੇ ਘਰ ਛੱਡੇ, ਡੰਗਰ ਵੱਛੇ ਘੋੜੀਆਂ ਛੱਡ ਕੇ ਆਏ ਹਨਾ, ਤੇ ਦੁਬਾਰਾ ਤੋਂ ਇਹ ਕਹਿੰਦੇ ਵੀ ਅਸੀਂ ਚਾਹੇ ਸਰਕਾਰ ਸਾਨੂੰ ਜਿੰਨੀ ਵੀ ਕੀਮਤ ਦੇਵੇ ਵੀ ਜਿਹੜਾ ਹੈਗਾ ਅਸੀਂ ਇਹ ਛੱਡਣਾ ਨਹੀਂ ਚਾਹੁੰਦੇ। ਕਾਰਨ ਹੈ ਕਿਉਂਕਿ ਜਦੋਂ ਪਿੰਡ ਉਜੜਦੇ ਆ, ਗੁਆਂਢੀਆਂ ਨੇ ਪਤਾ ਨਹੀਂ ਕਿੱਥੇ ਚਲਾ ਜਾਣਾ ਹੈ ਨਾ। ਦੂਜਾ ਇਹਨਾਂ ਦੇ ਬਜ਼ੁਰਗਾਂ ਦੇ ਨਾਲ ਬੱਚੇ ਵੀ ਜਿਹੜੇ ਇਹ ਲੜਾਈ 'ਚ ਬਰਾਬਰ ਦੇ ਸ਼ਰੀਕ ਨੇ। ਸੋ ਹਜੇ ਤੱਕ ਜਿਹੜਾ ਹੈਗਾ ਭਾਵੇਂ ਸਰਕਾਰ ਦੀਆਂ ਇੱਕ ਪਾਸੇ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ ਕਿ ਕਿਸ ਤਰ੍ਹਾਂ ਜਿਹੜੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਨੇ, ਪਰ ਦੂਜੇ ਪਾਸੇ ਜਿਹੜਾ ਹੈਗਾ ਪਿੰਡਾਂ ਦੇ ਲੋਕ ਆ ਉਹ ਖੜੇ ਹੋਏ ਆ, ਖਾਸ ਕਰਕੇ ਬਜ਼ੁਰਗ। ਸੋ ਬਣੇ ਰਹੋ gurpreet kotli ਨਾਲ, ਤੁਹਾਨੂੰ ਜਿਹੜਾ ਹੈਗਾ ਨਾ ਪਿੰਡਾਂ ਦੀਆਂ ਅੱਡ ਅੱਡ ਸਟੋਰੀਆਂ ਦਿਖਾਉਂਦਾ ਰਹੂੰਗਾ, ਜਿੱਥੇ ਜਿਹੜਾ ਹੈਗਾ ਪੰਜਾਬ ਦੇ ਵਿੱਚੋਂ ਖਣਿਜ ਨਿਕਲਿਆ, ਜਿਹਨੂੰ ਕਹਿੰਦੇ ਪਟਾਸ਼ ਨਿਕਲਿਆ, ਉਹਦੇ ਬਾਰੇ ਗੱਲਬਾਤ ਕਰਦੇ ਰਹਾਂਗੇ। ਧੰਨਵਾਦ ਤੁਹਾਡਾ ਸਾਰਿਆਂ ਦਾ।